ਜੋ ਡਿਪ- ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਜਿਹੜੀ ਟੀਮ ਭੇਜੀ ਗਈ ਆ ਤੇ ਜਿਹੜੇ ਗੁਰੂ ਰਾਮਦਾਸ ਲੰਗਰ ਹਾਲ ਦੇ ਬਾਹਰ ਜਾਂ ਗਲਿਆਰੇ ਦੇ ਬਾਹਰ ਜਾਂ ਜੋੜਾ ਘਰ ਦੇ ਬਾਹਰ ਪਿਛਲੇ ਲੰਮੇ ਸਮੇਂ ਤੋਂ ਅੱਠ ਅੱਠ ਦਸ ਦਸ ਸਾਲ ਤੋਂ ਜਿਹੜੇ ਇੱਥੇ ਬੈਠੇ ਆ, ਉਹਨਾਂ ਨੂੰ ਜਿਹੜਾ ਵਾ ਇਹ ਪ੍ਰਸ਼ਾਸਨ ਜਿਹੜਾ ਵਾ ਲੈਣ ਆਇਆ ਵਾ ਤੇ ਅਸੀਂ ਸਹਿਯੋਗ ਕਰ ਰਹੇ ਹਾਂ।
ਕਾਫੀ ਜ਼ਿਆਦਾ ਇੱਥੇ ਜਿਹੜੇ ਬੱਚੇ ਜਾਂ ਬਜ਼ੁਰਗ ਬੈਠੇ ਹੁੰਦੇ ਸੀਗੇ ਤਾਂ ਸੰਗਤਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀਗੇ।
ਬਿਲਕੁਲ ਜੀ, ਤੰਗੀ ਪਰੇਸ਼ਾਨੀ ਹੁੰਦੀ ਆ ਜਦੋਂ ਇਹਨਾਂ ਦੀ ਕੋਈ ਆਇਡੈਂਟੀ ਨਹੀਂ ਕੋਈ ਆਇਡੈਂਟੀ ਨਹੀਂ ਹੈਗੀ, ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਆ, ਕੋਈ ਕੁਛ ਨਹੀਂ ਆ।
ਮੈਂ ਸਾਹਿਬ, ਕਦੋਂ ਕਦੋਂ ਦੇ ਡੇਰੇ ਲਾਏ ਸੀਗੇ ਇਹਨਾਂ ਨੇ ਇੱਥੇ?
ਇਹ ਪੁਰਾਣੇ ਆ ਜੀ, ਕੋਈ ਅੱਠ ਸਾਲ ਆ, ਕੋਈ ਪੰਜ ਸਾਲ ਆ, ਕੋਈ ਤਿੰਨ ਮਹੀਨੇ ਆ, ਕੋਈ ਪੰਜ ਮਹੀਨੇ ਆ। ਕੋਈ ਆਇਡੈਂਟੀ ਨਹੀਂ ਆ ਵੀ ਕਿੱਥੋਂ ਆਏ ਆ, ਕਿੱਥੋਂ ਦੇ ਆ, ਕੋਈ ਪਤਾ ਨਹੀਂ। ਇੱਥੋਂ ਤੱਕ ਇੱਥੋਂ ਤੱਕ ਵੀ ਛੋਟੇ ਛੋਟੇ ਬੱਚੇ ਫੜੇ ਆ, ਉਹਨਾਂ ਦੇ ਮਾਂ ਪਿਓ ਜਿਹੜੇ ਮੰਗਣ ਗਏ ਆ, ਇੱਥੇ ਗੱਡੀਆਂ ਦੇ ਵਿੱਚ ਫੜੇ ਆ। ਤਿੰਨ ਬੱਚੇ ਉਹ ਆ ਜਿਨ੍ਹਾਂ ਦੇ ਮਾਂ ਪਿਓ ਮੰਗਣ ਗਏ, ਰਾਤ ਨੂੰ ਆਉਣੇ ਆ।
ਇਹ ਵੀ ਇੱਥੇ ਚੋਰੀਆਂ ਵਗੈਰਾ ਕਰਦੇ ਨੇ?
ਚੋਰੀਆਂ ਦਾ ਤੇ ਵੇਖੋ, ਚੋਰੀਆਂ ਵਾਲੇ ਤੇ ਨਹੀਂ ਇਹ ਹੈ, ਪਰ ਸੰਗਤ ਨੂੰ ਪਰੇਸ਼ਾਨੀ ਹੁੰਦੀ ਹੈ।
ਪਰ ਮੈਨੇਜਰ ਸਾਹਿਬ, ਇਹਦੇ ਆ ਰਹੀ ਆ ਕਿ ਇਦਾਂ ਦੇ ਵੀ ਲੋਕ ਜਿਹੜੇ ਵਿੱਚ ਹੋ ਸਕਦੇ ਨੇ, ਕੋਈ ਸ਼ਰਾਰਤ ਕਰ ਸਕਦੇ।
ਕਿੰਨੇ ਲੋਕਾਂ ਨੂੰ ਕਾਬੂ ਕਰਵਾਇਆ ਗਿਆ?
ਵੇਖੋ, ਇਹ ਸਰਕਾਰਾਂ ਦੇ ਕੰਮ ਆ, ਪ੍ਰਸ਼ਾਸਨ ਦੇ ਕੰਮ ਆ, ਠੀਕ ਆ। ਇਹ ਮਾਨਯੋਗ ਡਿਪਟੀ ਕਮਿ- ਕਮਿਸ਼ਨਰ ਸਾਹਿਬ ਨੇ ਕੀਤਾ।
ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਡੀਸੀ ਸਾਹਿਬ?
ਨਹੀਂ, ਡੀਸੀ ਸਾਹਿਬ ਨੇ ਰਾਬਤਾ ਕੀਤਾ ਹੀ ਵੀ ਇੱਥੇ ਵੀ ਹੈਗੇ ਆ, ਚੈੱਕ ਕਰਨ ਦੇ ਆ, ਚੈੱਕ ਕਰਨ ਆਏ ਆ ਤੇ ਇਹ ਕੁਛ।
ਮੈਂ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਸਰ, ਕੀ ਅੱਜ
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਰਹਿਨੁਮਾਈ ਹੇਠ ਅਤੇ ਸ਼੍ਰੋਮਣੀ ਕਮੇਟੀ ਵੱਲ ਦੱਸੇ ਦੇ ਅਨੁਸਾਰ ਅਸੀਂ ਆਪਣਾ ਜਿਹੜਾ ਬਾਲ ਭਿੱਖਿਆ ਜਾਂ ਜੀਵਨ ਜੋਤ ਪ੍ਰੋਜੈਕਟ ਪਾਸ ਕੀਤਾ, ਉਹਦੇ ਸਿਲਸਿਲੇ ਲਗਾਤਾਰ ਬਾਲ ਭਿੱਖਿਆ ਦੀ ਰੇਡਾਂ ਕਰ ਰਹੇ ਹਾਂ। ਉਹਦੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਆ ਤੇ ਮਾਵਾਂ ਬੇਟੀਆਂ ਜਿਹੜੀਆਂ ਕਿ ਇੱਦਾਂ ਕਰ ਰਹੀਆਂ, ਉਹਨਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਸ਼੍ਰੋਮਣੀ ਕਮੇਟੀ ਨੂੰ ਬੱਸ ਤੇ ਭੇਜ ਰਹੇ ਆ। ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ, ਉੱਥੇ ਜਾ ਕੇ ਇਹਨਾਂ ਨੂੰ ਅਸੀਂ ਸੀਸੀਆਈ ਭੇਜਾਂਗੇ ਤੇ ਜਾਂਚ ਪੜਤਾਲ ਕਰਾਂਗੇ, ਇਹਨਾਂ ਨੂੰ ਕੀ ਕਾਗਜ਼ਾਤ ਕੀ ਹੈਗੇ ਆ, ਕੀ ਡਾਕੂਮੈਂਟ ਕੀ ਹੈਗੇ, ਜਨਮ ਮੌਤ ਦਾ ਸਰਟੀਫਿਕੇਟ ਕੀ ਹੈਗਾ। ਜੇ ਵੇਖਣ 'ਚ ਪਤਾ ਲੱਗਾ ਕਿ ਕਹਿੰਦੇ ਮੈਚ ਕਰਦੇ ਆ, ਨਹੀਂ ਕਰਦੇ, ਠੀਕ ਹੈ, ਜਾਂਚ ਪੜਤਾਲ ਦਾ ਵਿਸ਼ਾ। ਉਸ ਤੋਂ ਬਾਅਦ ਫਿਰ ਅੱਗੇ ਕਾਰਵਾਈ ਕਰਾਂਗੇ। ਜੇ ਨਹੀਂ ਹੈਗਾ ਫਿਰ ਡੀਐਨਏ ਲਿਖਾਂਗੇ। ਜੇ ਡੀਐਨਏ 'ਚ ਨੈਗੇਟਿਵ ਆ ਗਿਆ ਫਿਰ ਐਫ ਆਈ ਆਰ ਦੇਵਾਂਗੇ। ਜੇ ਪੋਜ਼ਿਟਿਵ ਆ ਗਿਆ ਤੇ ਇੱਕ ਵਾਰੀ ਮੌਕਾ ਦੇ ਕੇ ਇਹਨਾਂ ਨੂੰ ਇੱਕ ਵਾਰੀ ਕਹਿ ਦਾਂਗੇ, ਇਹਨਾਂ ਜਿਹੜੇ ਰਾਜਸਥਾਨ ਰਾਜਸਥਾਨ ਭੇਜਾਂਗੇ, ਪ੍ਰਸ਼ਾਸਨ ਨੂੰ ਕਹਾਂਗੇ ਇਹਨਾਂ ਨੂੰ ਸਪੁਰਦ ਕਰਕੇ ਆਵਾਂਗੇ, ਅੱਗੇ ਤੋਂ ਨਹੀਂ ਹੋਣੇ ਚਾਹੀਦੇ।
ਯਾਨੀ ਕਿ ਜਿਹੜੇ ਲੋਕ ਇੱਥੇ ਅਵਾਰਾ ਬੈਠੇ ਪਾਏ ਗਏ ਆ,
ਹਾਂ ਹਾਂ, ਉਹ ਜਿਹੜਾ ਉਹਨਾਂ ਬਾਰਾਂ ਪਾਏ ਪਾਏ ਗਏ, ਬੱਚੇ ਪਾਏ ਗਏ ਜਾਂ ਮਾਵਾਂ ਬੱਚਿਆਂ ਨਾਲ ਬ- ਬੈਠੀਆਂ, ਉਹਨਾਂ ਨੂੰ ਹੀ ਕਰਕੇ ਸਾਰਾ ਇਹ ਕ- ਕਰ ਕਾਫੀ ਦਿਨਾਂ ਤੋਂ ਰਹਿ ਰਹੇ।
ਕਿੰਨੇ ਕੁ ਭਾਰੇ ਚੱਕੇ ਗਏ?
ਹੁਣ ਹੁਣ ਕਾਫੀ ਚੱਕੇ ਗਏ ਆ, ਬਾਕੀ ਤੁਸੀਂ ਰਿਕਾਰਡ ਤੁਹਾਨੂੰ ਮੇਰੇ ਜਗ੍ਹਾ ਧਿਆਨ ਚ ਨਹੀਂ ਆ ਰਿਹਾ ਤੇ ਬਾਕੀ ਕਾਫੀ ਰੇਡਾਂ ਨਿਰੰਤਰ ਰੇਡਾਂ ਕਰ, ਤੁਸੀਂ ਸਾਡੇ ਨਾਲ ਹੀ ਜੁੜੇ ਹੋਏ ਜੋ ਉਦੋਂ ਦੇ, ਸਾਰੇ ਮੀਡੀਆ ਸਾਡੇ ਨਾਲ ਹੀ ਆ।
ਤੁਹਾਨੂੰ ਸ਼ਿਕਾਇਤ ਆਈ ਸੀ ਕਿ ਇਸ ਪਾਸੇ ਵੀ ਕਾਫੀ ਹੈਗੇ?
ਨਹੀਂ, ਸਾਡਾ ਪ੍ਰੋਗਰਾਮ ਵੀ ਸੀ, ਅਸੀਂ ਮਤਲਬ ਸਾਰੇ ਲਗਾਤਾਰ ਦੇ ਵਿੱਚ ਸਾਰੇ ਜਿੰਨੇ ਵੀ ਚੌਂਕ ਆ ਜਿਹੜੇ ਉਹਦਾ ਤਿੰਨ ਆਪਾਂ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਕੀਤੀ ਨਿਰਮਲਾ ਦੇਵੀ, ਉਹ ਮੈਂ ਕਰਾਈ ਕਰਾਈ ਗਈ ਸੀ। ਉਸ ਤੋਂ ਬਾਅਦ ਉਹਦਾ ਪੋਜ਼ਿਟਿਵ ਆਸਪੈਕਟ ਇਹ ਆਇਆ ਕਿ ਸਾਰੇ ਚੌਂਕ ਖਾਲੀ ਹੋ ਗਏ ਆ, ਉਹ ਤਾਂ ਕਿਤੇ ਵੀ ਹੈ ਨਹੀਂ ਨਹੀਂ ਆ। ਹੁਣ ਉਸ ਤੋਂ ਬਾਅਦ ਗੋਲਡਨ ਗੋਲਡਨ ਗੇਟ ਕੱਲ੍ਹ ਪਰਸੋਂ ਕੀਤੀ ਆ, ਉਹ ਤੋਂ ਵੀ ਬਾ- ਜਿਹੜੇ ਭਿਖਾਰੀ ਬੱਚਿਆਂ ਨੂੰ ਮੰਗਾ ਰਹੇ, ਉਹ ਵੀ ਅਸੀਂ ਇੱਕ ਰੈਸਕਿਊ ਕਰਕੇ ਚਾਈਲਡ ਵੈਲਫੇਅਰ ਚਾਈਲਡ ਬਾਲ ਭਲਾਈ ਕਮੇਟੀ ਪੇਸ਼ ਕੀਤੇ ਆ ਤੇ ਉਹਨੇ ਜਾਂਚ ਪੜਤਾਲ ਕਰ ਰਹੀ ਆ। ਇਸ ਤਰ੍ਹਾਂ ਹੀ ਇੱਥੇ ਆ ਗਏ ਅਸੀਂ ਅੱਜ, ਕਰਦੇ ਕਰਦੇ ਅਸੀਂ ਆਪਣਾ ਕੀਤਾ।
ਆਪਣਾ ਨਾਮ ਦੱਸ ਦਿਓ ਜੀ ਇੱਕ ਵਾਰੀ।
गरम हो रहा है, लोग जमा जमा कर रखा है चप्पल।
ਆਓ ਇੱਧਰ ਆਓ, ਆ ਵੀ ਜਾਓ, ਆ ਜਾਓ, ਇੱਧਰ ਆਓ ਤੁਸੀਂ।